ਬੀਤੇ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਦਾ, ਕੌਂਸਲਰ ਦਾ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਤੋਂ ਬਾਅਦ ਪੁਲਿਸ ਹਰਕਤ 'ਚ ਆਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਗੁਰਪ੍ਰੀਤ ਸਿੰਘ ਗੋਪੀ ਦੇ ਦਾ ਜੋ ਹੈ ਐਨਕਾਊਂਟਰ ਜਿਹੜਾ ਹੈ ਫਤਾਹਪੁਰ ਇਲਾਕੇ ਦੇ ਵਿੱਚ ਕੀਤਾ ਗਿਆ, ਜਿਸ ਵਿੱਚ ਉਸ ਦੇ ਪੈਰ ਤੇ ਜਿਹੜੀ ਹੈ ਗੋਲੀ ਜ਼ਰੂਰ ਲੱਗੀ ਹੈ। ਅਸੀਂ ਉਸੇ ਜਗ੍ਹਾ ਦੇ ਉੱਤੇ ਮੌਜੂਦ ਹਾਂ ਜਿਸ ਜਗ੍ਹਾ ਦੇ ਉੱਤੇ ਗੁਰਪ੍ਰੀਤ ਸਿੰਘ ਗੋਪੀ ਤੇ ਜਿਹੜੀ ਹੈ ਗੋਲੀ ਲੱਗੀ ਹੈ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਰਸਤਾ ਜਿਹੜਾ ਹੈ ਉਹ ਜਾ ਰਿਹਾ ਹੈ, ਜਿਸ ਪਾਸੇ ਗੁਰਪ੍ਰੀਤ ਜਿਹੜਾ ਗੋਪੀ ਸੀਗਾ ਉਹ ਮੋਟਰਸਾਈਕਲ ਤੇ ਆ ਰਿਹਾ ਸੀ ਤੇ ਪੁਲਿਸ ਵੱਲੋਂ ਜਿਸ ਤਰ੍ਹਾਂ ਹੀ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਜ਼ਰੂਰ ਉਸ ਦਾ ਪੈੜ ਨੱਪਦੀ ਹੋਈ ਜ਼ਰੂਰ ਨਜ਼ਰ ਆਈ, ਕਿਉਂਕਿ ਬੀਤੇ ਦਿਨ ਅਕਾਲੀ ਕੌਂਸਲਰ ਦਾ ਛੇਹਰਟਾ ਇਲਾਕੇ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਜਿਸ ਦੌਰਾਨ ਪੁਲਿਸ ਦੀ ਕਾਫੀ ਕਿਰਕਰੀ ਹੁੰਦੀ ਹੋਈ ਨਜ਼ਰ ਆ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਹੀ ਜਿਹੜੇ ਅਕਿਊਜ਼ਡ ਸਨ ਉਹਨਾਂ ਦੇ ਪੈੜ ਜਿਹੜਾ ਸੀਗਾ ਨੱਪਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ 4 ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਇਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਨੇ, ਇੱਕ 22 ਸਾਲ ਦਾ ਹੈ ਅਤੇ ਇੱਕ 18 ਸਾਲਾਂ ਦਾ ਹੈ। ਦੂਸਰੇ ਪਾਸੇ ਗੁਰਪ੍ਰੀਤ ਸਿੰਘ ਗੋਪੀ ਅਤੇ ਗੁਰਪ੍ਰੀਤ ਸਿੰਘ ਡੌਨ ਦੋਵੇਂ ਭਰਾ ਨੇ, ਉਹਨਾਂ ਨੂੰ ਵੀ ਜਿਹੜਾ ਹੈ ਪੁਲਿਸ ਵੱਲੋਂ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਅਸੀਂ ਮੌਕੇ ਤੇ ਮੌਜੂਦ ਹਾਂ ਜਿਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਨੇ, ਇਸ ਜਗ੍ਹਾ ਦੇ ਉੱਤੇ ਗੋਪੀ ਦਾ ਜਿਹੜਾ ਸੀਗਾ ਉਹ ਐਨਕਾਊਂਟਰ ਜਿਹੜਾ ਹੈ ਉਹ ਕੀਤਾ ਗਿਆ, ਜਿਸ ਦੌਰਾਨ ਉਸ ਦੇ ਪੈਰ ਦੇ ਵਿੱਚ ਗੋਲੀ ਜਿਹੜੀ ਹੈ ਜ਼ਰੂਰ ਲੱਗੀ ਹੈ। ਜਿਸ ਜਗ੍ਹਾ ਤੇ ਮੈਂ ਤੁਹਾਨੂੰ ਇਹ ਜਗ੍ਹਾ ਦਿਖਾ ਦੇਣਾ, ਇਸ ਜਗ੍ਹਾ ਦੇ ਉੱਤੇ ਗੁਰਪ੍ਰੀਤ ਦੇ ਪੈਰ ਤੇ ਜਿਹੜੀ ਗੋਲੀ ਜਿਹੜੀ ਸੀਗੀ ਉਹ ਲੱਗੀ ਸੀ, ਜਿਸ ਤੋਂ ਬਾਅਦ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਅੰਮ੍ਰਿਤਸਰ ਨੇ ਜਿਹੜੀ ਸੀਗੀ ਆ ਕੇ ਜਾਣਕਾਰੀ ਜਿਹੜੀ ਆ ਉਹ ਦਿੱਤੀ ਗਈ। ਦੂਸਰੇ ਪਾਸੇ ਗੁਰਪ੍ਰੀਤ ਸਿੰਘ ਗੋਪੀ ਨੇ ਕਿਹਾ, ਜੋ ਕਿਹਾ ਜਾ ਰਿਹਾ ਕਿ ਉਸ ਖਿਲਾਫ ਕਈ ਅਪਰਾਧਿਕ ਮਾਮਲੇ ਜਿਹੜੇ ਨੇ ਉਹ ਦਰਜ ਨੇ। ਹਾਲਾਂਕਿ ਪੁਲਿਸ ਵੱਲੋਂ ਜਿਸ ਜਗ੍ਹਾ ਦੇ ਉੱਤੇ ਐਨਕਾਊਂਟਰ ਦੀ ਗੱਲ ਕੀਤੀ ਜਾ ਰਹੀ ਹੈ, ਇਸ ਜਗ੍ਹਾ ਦੇ ਉੱਤੇ ਜੋ ਗੁਰਪ੍ਰੀਤ ਸਿੰਘ ਗੋਪੀ ਸੀਗਾ ਉਸ ਨੂੰ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਗਈ, ਲੇਕਿਨ ਜਿਸ ਤਰ੍ਹਾਂ ਹੀ ਪੁਲਿਸ ਵੱਲੋਂ ਗੁਰਪ੍ਰੀਤ ਸਿੰਘ ਗੋਪੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਗੋਲੀ ਚਲਾਈ ਗਈ ਤੇ ਇਸ ਜਗ੍ਹਾ ਤੇ ਆ ਕੇ ਗੋਲੀ ਜਿਹੜੀ ਹੈ ਉਹ ਲੱਗਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਆਪਣੀ ਜਵਾਬੀ ਫਾਇਰਿੰਗ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੇ ਜਿਸ ਦੌਰਾਨ ਉਸ ਦੇ ਪੈਰ ਦੇ ਵਿੱਚ ਇੱਕ ਗੋਲੀ ਲੱਗਦੀ ਹੈ, ਜਿਸ ਨੂੰ ਦੌਰਾਨ ਉਸ ਨੂੰ ਹੁਣ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਹੈ ਉਹ ਜੇਰੇ ਇਲਾਜ ਜਿਹੜਾ ਹੈ ਉਹ ਰੱਖਿਆ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਸਿਆਸਤ ਇਸ ਉੱਤੇ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਪੰਜਾਬ ਸਰਕਾਰ ਉੱਤੇ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ ਅਤੇ ਜੋ ਸਰਕਾਰ ਹੈ ਉਹ ਬਿਕਰਮ ਸਿੰਘ ਮਜੀਠੀਆ ਉੱਤੇ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ। ਕਿਹਾ ਜਾ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਉਹਨਾਂ ਦੇ ਸਰਕਾਰ ਦੇ ਦੌਰਾਨ ਬਹੁਤ ਸਾਰੇ ਕਾਂਡ ਜਿਹੜੇ ਸਨ ਹੋਏ ਸਨ ਅਤੇ ਉਹਨਾਂ ਦੇ ਇੱਕ ਲੀਡਰ ਵੱਲੋਂ ਇੱਕ ਏਐਸਆਈ ਦੀ ਕੁੜੀ ਨੂੰ ਲੈ ਕੇ ਏਐਸਆਈ ਨੂੰ ਗੋਲੀਆਂ ਜਿਹੜੀਆਂ ਸਨ ਮਾਰੀਆਂ ਗਈਆਂ ਸਨ, ਲੇਕਿਨ ਇਹ ਸਮਾਂ ਜਿਹੜਾ ਸੀਗਾ ਉਹ ਜ਼ਰੂਰ ਕਿਤੇ ਨਾ ਕਿਤੇ ਸਿਆਸਤ ਨਾਲ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇੱਕ ਵਿਅਕਤੀ ਦੀ ਜਾਨ ਗਈ ਹੈ। ਹਾਲਾਂਕਿ ਪਰਿਵਾਰ ਦਾ ਦੋਸ਼ ਸੀਗਾ ਕਿ ਲਗਾਤਾਰ ਹੀ ਉਹਨਾਂ ਵੱਲੋਂ ਪੁਲਿਸ ਨੂੰ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਜਿਹੜੀ ਆ ਉਹ ਕੀਤੀ ਜਾਵੇ, ਜਿਸ ਨੂੰ ਲੈ ਕੇ ਪੁਲਿਸ ਜਿਹੜੀ ਆ ਉਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਐਸਐਸਪੀ ਦਿਹਾਤੀ ਨਾਲ ਜਿਹੜੀ ਆ ਜ਼ਰੂਰ ਗੱਲਬਾਤ ਜਿਹੜੀ ਆ ਉਹ ਕੀਤੀ ਜਾਵੇਗੀ। ਲੇਕਿਨ ਕਿਤੇ ਨਾ ਕਿਤੇ ਸਾਰਾ ਐਪੀਸੋਡ ਦੇਖਿਆ ਜਾਵੇ ਤਾਂ ਜੇਕਰ ਪੁਲਿਸ ਨੂੰ ਪਹਿਲਾਂ ਹੀ ਇਨਪੁਟ ਸੀ ਤਾਂ ਉਸ ਦੀ ਕਿਉਂ ਨਹੀਂ ਵਿਅਕਤੀ ਦੀ ਜਿਹੜੀ ਸੀਗੀ ਉਹ ਸਾਰ ਲਿੱਤੀ ਗਈ ਜਾਂ ਉਸ ਨੂੰ ਪ੍ਰੋਟੈਕਸ਼ਨ ਜਿਹੜੀ ਆ ਉਹ ਕਿਉਂ ਨਹੀਂ ਦਿੱਤੀ ਗਈ। ਲੇਕਿਨ ਜਿੱਦਾਂ ਹੀ ਐਨਕਾਊਂਟਰ ਹੁੰਦਾ ਹੈ ਉਸ ਤੋਂ ਬਾਅਦ ਪੁਲਿਸ ਐਕਸ਼ਨ ਚ ਆਉਂਦੀ ਹੈ। ਪੁਲਿਸ ਐਕਸ਼ਨ ਚ ਆਉਣ ਤੋਂ ਬਾਅਦ ਖਡੂਰ ਸਾਹਿਬ ਤੱਕ ਪਹੁੰਚਦੀ ਹੈ। ਖਡੂਰ ਸਾਹਿਬ ਜਾ ਕੇ ਕਰ ਜੋ ਨੌਜਵਾਨ ਨੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਅੰਮ੍ਰਿਤਸਰ ਦੇ ਵਿੱਚ ਦੋ ਵਿਅਕਤੀਆਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ, ਗੁਰਪ੍ਰੀਤ ਸਿੰਘ ਗੋਪੀ ਦਾ ਜਿਹੜਾ ਇੱਥੇ ਐਨਕਾਊਂਟਰ ਕੀਤਾ ਜਾਂਦਾ ਹੈ। ਇਹੀ ਅਗਰ ਪੁਲਿਸ ਸਮੇਂ ਰਹਿੰਦਿਆਂ ਸਭ ਕੁਝ ਕਰਦੀ ਤਾਂ ਸ਼ਾਇਦ ਇੱਕ ਵਿਅਕਤੀ ਦੀ ਜਾਨ ਜਿਹੜੀ ਸੀਗੀ ਉਹ ਬਚ ਸਕਦੀ ਸੀ। ਇਸੇ ਤਰ੍ਹਾਂ ਦਾ ਹੀ ਪਹਿਲਾ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਸੀ, ਜਦੋਂ ਸਿੱਧੂ ਮੂਸੇਵਾਲਾ ਦਾ ਸੀ, ਕਿਉਂਕਿ ਸਿੱਧੂ ਮੂਸੇਵਾਲੇ ਦੇ ਵੇਲੇ ਵੀ ਜਦੋਂ ਉਸ ਦੀ ਜਿਹੜੀ ਸਿਕਿਉਰਿਟੀ ਸੀਗੀ ਉਹਨੂੰ ਘਟਾਇਆ ਗਿਆ ਸੀ, ਉਸ ਵੇਲੇ ਵੱਡਾ ਹਾਦਸਾ ਜਿਹੜਾ ਸੀਗਾ ਉਹ ਹੋਇਆ ਸੀ। ਲੇਕਿਨ ਇਹ ਇਸ ਵਾਰ ਜਿਹੜਾ ਹੈ ਕੌਂਸਲਰ, ਜੋ ਕਿ ਮੌਜੂਦਾ ਕੌਂਸਲਰ ਹੈ, ਜੰਡਿਆਲਾ ਗੁਰੂ ਦਾ ਕੌਂਸਲਰ ਹੈ, ਉਸ ਨੂੰ ਲੈ ਕੇ ਜਿਹੜਾ ਹੈ ਜਦੋਂ ਉਸ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਸੀਗਾ ਕਿ ਉਸ ਦੀ ਜਾਨ ਮਾਲ ਦੀ ਰੱਖਿਆ ਜਿਹੜੀ ਹੈ ਪੁਲਿਸ ਕਰੇ, ਉਹ ਕਿਉਂ ਨਹੀਂ ਕੀਤਾ ਗਿਆ, ਇਹ ਵੀ ਵੱਡਾ ਸਵਾਲ ਜਿਹੜਾ ਜ਼ਰੂਰ ਖੜਾ ਹੋ ਰਿਹਾ। ਲੇਕਿਨ ਪੁਲਿਸ ਵੱਲੋਂ ਹੁਣ ਆਪਣੀ ਪਿੱਠ ਥਪਥਪਾਈ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਚਾਰ ਅਕਿਊਜ਼ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ, ਜਿਸ ਵਿੱਚ ਗੁਰਪ੍ਰੀਤ ਸਿੰਘ ਗੋਪੀ, ਗੁਰਪ੍ਰੀਤ ਸਿੰਘ ਡੌਨ ਅਤੇ ਉਹਦੇ ਦੋ ਸਾਥੀ ਜਿਹੜੇ ਛੋਟੀ ਉਮਰ ਦੇ ਨੇ, 22 ਸਾਲ ਦਾ ਇੱਕ 18 ਸਾਲਾਂ ਦਾ ਨੌਜਵਾਨ ਹੈ, ਉਸ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਲੇਕਿਨ ਜੇਕਰ ਪੁਲਿਸ ਪਹਿਲਾਂ ਹੀ ਇਹਨਾਂ ਦੀ ਦੋਸ਼ੀਆਂ ਦੀ ਨੱਪ ਦਿੰਦੀ, ਸ਼ਾਇਦ ਅੱਜ ਵੱਡਾ ਹਾਦਸਾ ਹੋਣ ਤੋਂ ਬਚ ਸਕਦਾ ਸੀ। ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਐਕਸ਼ਨ ਚ ਆਇਆ ਗਿਆ ਔਰ ਇਹ ਐਨਕਾਊਂਟਰ ਜਿਹੜਾ ਹੈ ਉਹ ਕੀਤਾ ਗਿਆ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਆਰਗੇਨਾਈਜ਼ਡ ਕ੍ਰਾਈਮ, ਕ੍ਰਿਮੀਨਲਸ ਔਰ ਜਿਹੜੇ ਗੈਂਗਸਟਰਸ ਨੇ ਉਹਨਾਂ ਦੇ ਖਿਲਾਫ ਬੜਾ ਸਖਤ ਐਕਸ਼ਨ ਲਿਆ ਗਿਆ ਔਰ ਬਹੁਤ ਸਾਰੇ ਲੋਕ ਅਰੈਸਟ ਹੋਏ ਨੇ ਔਰ ਆਰਮਸ ਐਂਡ ਐਮੂਨੀਸ਼ਨ ਕਾਫੀ ਮਾਤਰਾ 'ਚ ਉਹਨਾਂ ਤੋਂ ਫੜਿਆ ਗਿਆ। ਕੱਲ ਦੁਪਹਿਰ ਦੇ ਟਾਈਮ ਤੇ ਛੇਹਰਟਾ ਏਰੀਏ ਦੇ ਵਿੱਚ ਇੱਕ ਬੜਾ ਅਨਫੋਰਚੂਨੇਟ ਮਰਡਰ ਹੋਇਆ ਸੀਗਾ ਔਰ ਉਸ ਤੋਂ ਬਾਅਦ ਇਮੀਡੀਏਟਲੀ ਸਾਰੀਆਂ ਟੀਮਸ ਜਿਹੜੀਆਂ ਸੀ, ਵੀ ਸਵੰਗ ਇਨਟੂ ਐਕਸ਼ਨ। ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣੀਆਂ, ਕਿਉਂਕਿ ਮਿਊਨਿਸਪਲ ਕਮਿਸ਼ਨਰ ਸੀਗੇ ਜੰਡਿਆਲਾ ਗੁਰੂ ਦੇ ਹਰਜਿੰਦਰ ਸਿੰਘ, ਔਰ ਉਸ ਤੋਂ ਬਾਅਦ ਸਾਰੀਆਂ ਟੀਮਾਂ ਜਦੋਂ ਵਰਕ ਕੀਤਾ, ਇਹ 'ਚ ਹਿਊਮਨ ਇੰਟੈਲੀਜੈਂਸ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇਹਨੂੰ ਔਰ ਟੈਕਨੀਕਲੀ ਵੀ ਸਾਰਾ ਅਸੀਂ ਦੇਖਿਆ। ਤੋਂ ਪਹਿਲਾਂ ਬੰਦਿਆਂ ਦੀ ਅਸੀਂ ਪਛਾਣ ਕੀਤੀ। ਪਛਾਣ ਕਰਨ ਤੋਂ ਬਾਅਦ ਫਿਰ ਅਸੀਂ ਡਿਵੈਲਪ ਕੀਤੀ ਇਨਫੋਰਮੇਸ਼ਨ ਔਰ ਸਭ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੀ ਪੁਲਿਸ ਪਾਰਟੀ ਨੇ ਰੇਡ ਕੀਤਾ, ਜਿੱਥੇ ਜੋਬਨਜੀਤ ਇਹ ਏਲੀਅਸ ਜੋਬਨ, ਜਿਹੜਾ ਕਿ ਇਸ 'ਚ ਇੱਕ ਅਕਿਊਜ਼ਡ ਹੈ, ਉਹਨੂੰ ਉੱਥੋਂ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਹੋਰ ਇਨਫੋਰਮੇਸ਼ਨ ਡਿਵੈਲਪ ਕੀਤੀ ਗਈ, ਘਰਦਿਆਂ ਨੂੰ ਪੁੱਛਿਆ ਗਿਆ, ਇਹਨਾਂ ਦੇ ਰਿਲੇਟਿਵਸ ਨੂੰ ਪੁੱਛਿਆ ਗਿਆ ਔਰ ਉਸ ਤੋਂ ਬਾਅਦ ਅਮਿਤ ਜਿਹੜਾ ਘੋਡੇ ਸ਼ਾਹ ਜੰਡਿਆਲੇ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਏਲੀਅਸ ਡੌਨ, ਇਹ ਨਵਾਂ ਕੋਟ ਜੰਡਿਆਲਾ ਗੁਰੂ ਦਾ ਰਹਿਣ ਵਾਲਾ, ਇਹਨਾਂ ਦੋਨਾਂ ਨੂੰ ਗੈਲੈਕਸੀ ਹੋਟਲ ਬੀ ਡਿਵੀਜ਼ਨ ਦੇ ਵਿੱਚ ਇੱਕ ਰੂਮ 'ਚ ਲੈ ਕੇ ਰਹਿ ਰਹੇ ਸੀ, ਉੱਥੋਂ ਗ੍ਰਿਫਤਾਰ ਕੀਤਾ ਗਿਆ। ਔਰ ਉਸ ਤੋਂ ਬਾਅਦ ਫਿਰ ਫਾਲੋ ਅਪ ਦੇ ਵਿੱਚ ਪੁਲਿਸ ਪਾਰਟੀ ਸਾਡੀ, ਕਿਉਂਕਿ ਮੇਨ ਅਕਿਊਜ਼ ਜਿਹੜਾ ਗੁਰਪ੍ਰੀਤ ਗੋਪੀ ਉਹ ਨਹੀਂ ਸੀ ਮਿਲਿਆ, ਉਹਦੇ ਬਾਰੇ ਪਤਾ ਲੱਗਿਆ ਸੀ ਵੀ ਝਬਾਲ ਨੂੰ ਨਿਕਲ ਰਿਹਾ ਇਹ ਮੋਟਰਸਾਈਕਲ ਲੈ ਕੇ। ਤਾਂ ਵਿਨੋਦ ਕੁਮਾਰ ਸਾਡਾ ਜਿਹੜੇ ਐਸਐਚਓ ਛੇਹਰਟਾ ਤੇ ਇਹਨਾਂ ਦੀ ਟੀਮ ਨਾਲ ਇਹਨਾਂ ਦੇ ਡੀਐਸਪੀ ਜਿਹੜੇ ਯਾਦਵਿੰਦਰ ਸਿੰਘ ਹੈ, ਉਹ ਇਹਨਾਂ ਨੇ ਜਦੋਂ ਇੱਧਰ ਨੂੰ ਦੇਖਿਆ ਮੋਟਰਸਾਈਕਲ ਤੇ ਇਹਨੇ ਭਜਾ ਲਿਆ ਅੱਗਿਓਂ, ਤੇ ਇਸ ਮੋੜ ਦੇ ਉੱਤੇ ਆ ਕੇ ਜਿਵੇਂ ਆਪਾਂ ਦੇਖਿਆ, ਇਹਨੇ ਸੋਚਿਆ ਵੀ ਪੁਲਿਸ ਜਿਹੜੀ ਹੈ ਮੇਨ ਰੋਡ ਦੇ ਉੱਤੇ, ਕਿਉਂਕਿ ਗੱਡੀ ਦੀ ਸਪੀਡ ਜ਼ਿਆਦਾ, ਮੈਨੂੰ ਫੜ ਲੈਣਗੇ। ਇਹਨੇ ਕੱਚੇ ਰਸਤੇ ਕਰ ਲਿਆ। ਉੱਥੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਇਹ ਕਾਫੀ ਚਿੱਕੜ ਵੀ ਹੈ। ਉੱਥੇ ਜਾ ਕੇ ਇਹਦਾ ਮੋਟਰਸਾਈਕਲ ਜਿਹੜਾ ਉਹ ਗਿਰ ਗਿਆ, ਉਹਦੇ 'ਚ ਸਲਿੱਪ ਹੋਇਆ ਤੇ ਇਹਨੂੰ ਫਿਰ ਵਾਰਨਿੰਗ ਦਿੱਤੀ ਗਈ ਇੰਸਪੈਕਟਰ ਵਿਨੋਦ ਕੁਮਾਰ ਦੀ ਟੀਮ ਵੱਲੋਂ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰ। ਔਰ ਕਿਉਂਕਿ ਇਹਨੇ ਪਿਸਤੌਲ ਕੱਢ ਲਿਆ ਇਹਨਾਂ ਦੇ ਵੱਲ ਇਮੀਡੀਏਟਲੀ, ਫਿਰ ਇਹਨੇ ਇੱਕ ਹਵਾਈ ਫਾਇਰ ਵੀ ਕੀਤਾ ਵਾਰਨਿੰਗ ਦੇ ਨਾਲ ਨਾਲ, ਤਾਂ ਉਹਨੇ ਮੁੜ ਕੇ ਪੁਲਿਸ ਦੇ ਉੱਤੇ ਫਿਰ ਇੱਕ ਜਵਾਬੀ ਫਾਇਰ ਕਰ ਦਿੱਤਾ, ਜਿਹੜਾ ਕਿ ਸਾਹਮਣੇ ਜਿਹੜੀ ਸ਼ਮਸ਼ਾਨ ਘਾਟ ਦੀ ਕੰਧ ਹੈ ਉਹਦੇ ਉੱਤੇ ਲੱਗਿਆ ਪੁਲਿਸ ਦੀ ਵਹੀਕਲ ਦੇ ਨੇੜੇ। ਉਸ ਤੋਂ ਬਾਅਦ ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜਾ ਫਾਇਰ ਕੀਤਾ ਤੇ ਜੋ ਇਹਦੀ ਗੋਡੇ ਦੇ ਕੋਲ ਲੱਗਿਆ, ਉਹਦੇ ਨਾਲ ਇੰਜਰਡ ਹੋਇਆ। ਤੇ ਇਹਦੇ ਤੋਂ ਜਿਹੜਾ ਕ੍ਰਾਈਮ 'ਚ ਵਰਤਿਆ ਗਿਆ ਮੋਟਰਸਾਈਕਲ ਹੈ ਔਰ ਇਹ ਗਲੌਕ ਪਿਸਟਲ 9 mm ਉਹ ਬਰਾਮਦ ਹੋਇਆ। ਇਹਨੂੰ ਸਿਵਲ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਸੀ। ਔਰ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਹੈ, ਉੱਥੋਂ ਇਹੀ ਪਤਾ ਲੱਗਿਆ ਕਿ ਜੰਡਿਆਲਾ ਗੁਰੂ ਏਰੀਏ ਦੇ ਵਿੱਚ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਗੈਂਗਸ ਦੀ ਉੱਥੇ ਰਾਈਵਲਰੀ ਚੱਲ ਰਹੀ ਹੈ ਔਰ ਆਪਸ 'ਚ ਕਾਫੀ ਇਹਨਾਂ ਦੀ ਜਿਹੜੀ ਹੈ ਕਸ਼ਮਕਸ਼ ਹੈ ਔਰ ਕਾਫੀ ਐਨੀਮੋਸਿਟੀ ਜਿਹਨੂੰ ਕਹਿ ਸਕਦੇ ਹਾਂ, ਆਪਸ ਕੜੱਤਣ ਬਹੁਤ ਵਧੀ ਹੋਈ ਹੈ। ਤੇ ਇਹਦਾ ਜਿਹੜਾ ਭਰਾ ਹੈ ਗੁਰਪ੍ਰੀਤ ਏਲੀਅਸ ਗੋਪੀ ਦਾ ਕਿਸ਼ਨ, ਉਹਦੇ ਬਾਰੇ ਪਤਾ ਲੱਗਿਆ ਜੋ ਕਿ ਮਿਡਲ ਈਸਟ ਸ਼ਾਇਦ ਭੱਜ ਗਿਆ ਹੈ। ਉੱਥੋਂ ਉਹ ਆਪਰੇਟ ਕਰ ਰਿਹਾ। ਜਿਹੜੀ ਲੇਟੈਸਟ ਇਹਨਾਂ ਦੀ ਆਪਸ ਵਜ੍ਹਾ ਰੰਜਿਸ਼ ਪਤਾ ਲੱਗੀ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੋਣੀ ਨੇ, ਇਹਨਾਂ ਦੇ ਫੈਮਿਲੀ ਨੂੰ ਪੁੱਛਗਿੱਛ ਵਾਸਤੇ ਫੜਿਆ ਗਿਆ ਸੀ ਡਰੱਗਸ ਦੇ ਵਿੱਚ ਇਨਵੋਲਵਮੈਂਟ ਦੀ, ਤੇ ਇਹਨਾਂ ਨੂੰ ਸ਼ੱਕ ਸੀ ਵੀ ਸਾਨੂੰ ਇਹਨੇ ਹਰਜਿੰਦਰ ਸਿੰਘ ਐਮਸੀ ਨੇ ਹੀ ਫਸਾਇਆ। ਉਹ ਇੱਕ ਇਹਨਾਂ ਦਾ ਮੇਨ ਲੇਟੈਸਟ ਜਿਹੜਾ ਇਹਨੂੰ ਕੜੱਤਣ ਨੂੰ ਹੋਰ ਤਿੱਖਾ ਕਰਨ ਵਾਲੀ ਗੱਲ ਸੀਗੀ। ਜੇ ਗੁਰਪ੍ਰੀਤ ਗੋਪੀ ਦੇ ਖਿਲਾਫ ਦੇਖੀਏ ਆਪਾਂ, ਐਨਡੀਪੀਐਸ ਐਕਟ ਦੇ ਦੋ ਮੁਕੱਦਮੇ ਦਰਜ ਨੇ ਥਾਣਾ ਮੱਤੇਵਾਲ ਅੰਮ੍ਰਿਤਸਰ ਰੂਰਲ ਔਰ ਇੱਕ ਐਨਡੀਪੀਐਸ ਦਾ ਪੀਐਸ ਜੰਡਿਆਲਾ, ਔਰ ਇਹਦਾ ਇੱਕ ਇਹ 307 ਦਾ ਜਿਹੜਾ ਮੁਕੱਦਮਾ ਹੈ, ਇਹਦੇ ਭਰਾ ਕਰਨ ਦੇ ਖਿਲਾਫ ਹੈ ਜੰਡਿਆਲੇ ਦੇ ਵਿੱਚ, ਜਿਹੜੇ 'ਚ ਮਦਈ ਮੁਕੱਦਮਾ ਹਰਜਿੰਦਰ ਸਿੰਘ ਜੋ ਮ੍ਰਿਤਕ ਨੇ ਉਹਨਾਂ ਵੱਲੋਂ ਦਰਜ ਕਰਾਇਆ ਗਿਆ, ਤੇ ਇੱਕ ਹੋਰ 307 ਦਾ ਜੰਡਿਆਲੇ ਦੇ ਵਿੱਚ ਉਹ ਵੀ ਇਹਨਾਂ ਦੇ ਇੱਕ ਰਿਸ਼ਤੇਦਾਰ ਦੇ ਖਿਲਾਫ ਦਰਜ ਹੈ। ਜੇ ਆਪਾਂ ਮੋਟੀ ਜਿਹੀ ਗੱਲ ਦੇਖੀਏ ਤੇ ਇਸ ਕੇਸ ਦੇ ਵਿੱਚ ਇੱਕ 9 mm ਪਿਸਟਲ ਗਲੌਕ, ਜਿਹਦੇ ਨਾਲ ਕਿ ਮਰਡਰ ਹੋਇਆ, ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ, ਜਿਹੜੇ ਦੋਨੋਂ ਯੂਜ਼ ਹੋਏ ਕ੍ਰਾਈਮ 'ਚ ਉਹ, ਤੇ ਚਾਰੋਂ ਮੇਨ ਮੁਲਜ਼ਮ ਜਿਹੜੇ ਉਹ ਫੜੇ ਗਏ ਆ।
ਤੇ ਇਹਦੇ 'ਚ ਜਿਹੜੀ ਤੁਹਾਡਾ ਹੋਰ ਵੀ ਸ਼ੇਅਰ ਕਰਦਾ, ਜਿਵੇਂ ਕੱਲ ਵੀ ਪ੍ਰੈਸ ਨੂੰ ਦੱਸਿਆ ਗਿਆ ਸੀ, ਜਿਹੜੇ ਪਹਿਲਾਂ ਅਸੀਂ ਬੰਦੇ ਫੜੇ ਸੀ ਚਾਂਦ ਤੇ ਬਚਿੱਤਰ ਜੰਡਿਆਲਾ ਗੁਰੂ ਦੇ, ਉਹ ਵੀ ਦੋਨੋਂ ਬੰਦੇ ਜਿਹੜੇ ਆ ਉਹ ਇਨਵੋਲਵਡ ਨੇ ਇਸ ਕਿਸ਼ਨ ਗੈਂਗ ਦੇ ਨਾਲ ਔਰ ਉਹਨਾਂ ਤੇ ਵੀ ਅਸੀਂ ਜਿਹੜੀ ਪੁੱਛਗਿੱਛ ਚੱਲ ਰਹੀ, ਉਹਨਾਂ ਤੋਂ ਵੀ ਗਲੌਕ ਪਿਸਟਲ ਮਿਲਿਆ ਸੀ, ਉਹ ਵੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਦਿਨ ਪਹਿਲਾਂ ਹੀ ਫੜੇ ਆ। ਤੋ ਇਹਦੇ 'ਚ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਨੇ ਵੀ ਮੈਨੂੰ ਦੱਸਿਆ ਕਿ ਉਹ ਵੀ ਉਹਨਾਂ ਨੇ ਵੀ ਕਾਫੀ ਇਸ ਗੈਂਗ ਦੇ ਉੱਤੇ ਕੰਮ ਕੀਤਾ, ਇਹਨਾਂ ਦੇ ਕਾਫੀ ਬੰਦੇ ਪਹਿਲਾਂ ਅਰੈਸਟ ਕੀਤੇ ਹੈ ਤੇ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਹੈ ਉਹ ਅੰਮ੍ਰਿਤਸਰ ਰੂਰਲ ਤੇ ਮੇਨ ਤਰਨਤਾਰਨ ਹੈ। ਔਰ ਕੱਲ ਜਿਹੜਾ ਇਹ ਮੰਦਭਾਗੀ ਘਟਨਾ ਹੋਈ, ਤੁਹਾਨੂੰ ਪਤਾ ਹੀ ਹੈ ਵੀ ਕਿਸੇ ਵਿਆਹ ਦੇ ਸਮਾਗਮ 'ਚ ਆਇਆ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਨਹੀਂ ਪਤਾ ਲੱਗੇਗਾ। ਇਹਨਾਂ ਨੇ ਉਸ ਗੱਲ ਦੀ ਪੈਰਵੀ ਕੀਤੀ ਤੇ ਉਹਨਾਂ ਨੂੰ ਕੱਲਾ ਤੇ ਜਿਹੜਾ ਅਨਅਵੇਅਰ ਦੇਖ ਕੇ ਤੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਇਹ ਸਾਰੀ ਜਿਹੜੀ ਕਾਰਵਾਈ ਹੈ, ਆਰਗੇਨਾਈਜ਼ ਨੈਟਵਰਕ ਜਿਹੜਾ ਐਡਾ ਵੱਡਾ ਕ੍ਰਾਈਮ ਦਾ ਬਸਟ ਕੀਤਾ, ਇਹ 8 ਘੰਟਿਆਂ 'ਚ ਕੀਤਾ। ਇਹਦੇ 'ਚ ਸਾਡੇ ਆਫੀਸਰ ਜਿਨ੍ਹਾਂ ਨੇ ਮੇਨ ਰੋਲ ਪਲੇ ਕੀਤਾ, ਉਹਦੇ ਡੀਸੀਪੀ ਜਗਜੀਤ ਵਾਲੀਆ ਸਾਹਿਬ ਦੀ ਸੁਪਰਵਿਜ਼ਨ 'ਚ ਏਡੀਸੀਪੀ ਹਰਪਾਲ ਸਿੰਘ, ਸਾਡੇ ਏਸੀਪੀ ਯਾਦਵਿੰਦਰ ਸਿੰਘ ਜਿਹੜੇ ਏਅਰਪੋਰਟ ਦੇ ਤੈਨਾਤ ਨੇ, ਹਰਮਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ, ਸੀਆਈਏ ਦੀਆਂ ਸਾਰੀਆਂ ਟੀਮਾਂ ਰਵੀ ਕੁਮਾਰ ਤੇ ਮੋਲਕ, ਐਸਐਚਓ ਛੇਹਰਟਾ ਵਿਨੋਦ ਕੁਮਾਰ ਤੇ ਇਹਨਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਮੈਂ ਦਿਲੀ ਮੁਬਾਰਕਬਾਦ ਦਿੰਦਾ। I feel very proud of the team ਔਰ ਇਹਨਾਂ ਵਾਸਤੇ ਮਾਨਯੋਗ ਡੀਜੀ ਸਾਹਿਬ ਨੇ ਵੀ ਕਿਹਾ ਕਿ ਵਾਜਬ ਇਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਤੋ ਮੈਨੂੰ ਇਸ ਗੱਲ ਤੇ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਜਿਹੜੇ ਵੀ ਜੋ ਡਿਜ਼ਰਵਿੰਗ ਨੇ, ਉਹਨਾਂ ਦੇ ਨੂੰ ਰਿਕਮੈਂਡ ਕਰਾਂਗੇ।
ਜੰਡਿਆਲਾ ਅਤੇ ਹੋਰ ਛੇਹਰਟੇ ਵਿੱਚ ਜਿਹੜੀ ਇਹ ਘਟਨਾ ਤੋਂ ਇਸ ਤੋਂ ਬਾਅਦ ਇਹਨਾਂ ਨੇ ਕੋਈ ਹੋਰ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਘਟਨਾਵਾਂ ਇਹਦੀਆਂ ਹੈਗੀਆਂ ਵਾ ਜਿਹੜੀਆਂ ਕੀਤੀਆਂ ਹੋਣ ਇਸ ਤਰ੍ਹਾਂ ਦੀਆਂ?
ਇਹ ਹੁਣ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ। ਮੇਨ ਅਕਿਊਜ਼ ਜਿਹੜਾ ਗੋਪੀ ਹੈ, ਉਹ ਇੰਜਰਡ ਹੈ, ਦੂਜਿਆਂ ਦੀ ਪੁੱਛਗਿੱਛ ਚੱਲ ਰਹੀ ਹੈ। ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਨਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ, ਜਿਹੜੇ ਦੋ ਮੁੰਡੇ ਇਹਨਾਂ ਦੇ ਨਾਲ ਦੇ ਪਹਿਲਾਂ ਫੜੇ ਆ ਔਰ ਐਸਐਸਪੀ ਸਾਹਿਬ ਰੂਰਲ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਵੀ ਕਾਫੀ ਪਹਿਲਾਂ ਇਹਨਾਂ ਦੇ ਗੈਂਗਸ ਦੋਨਾਂ ਦੇ ਉੱਤੇ ਕੰਮ ਕਰ ਰਹੇ ਆ। ਬੇਸਿਕਲੀ ਇਹ ਉਸ ਏਰੀਏ ਦੇ ਵਿੱਚ ਕਾਫੀ ਐਕਟਿਵ ਰਹੇ ਆ। ਦੋਨੋਂ ਗੈਂਗਸ ਦਾ ਆਪਸ 'ਚ ਕਾਫੀ ਤਕਰਾਰ ਔਰ ਟਕਰਾਅ ਚੱਲ ਰਿਹਾ ਉੱਥੇ। ਤੋਂ ਮੈਨੂੰ ਲੱਗਦਾ ਕਿ ਇਹਦੇ ਫੜੇ ਜਾਣ ਨਾਲ ਉਸ ਏਰੀਏ 'ਚ ਵੀ ਜਿਹੜੀ ਹੈ ਸ਼ਾਂਤੀ ਆਏ।
ਸਰ, ਇਹ ਥੋੜਾ ਦੇਰ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ।
ਸਰ, ਕਾਰਨ ਕੀ ਰਿਹਾ ਸਰ?
ਇਹ ਥੋੜਾ ਦੇਰ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ।
ਉਸ ਹਾਂਜੀ 24 ਚ ਆਏ।
ਸਰ, ਜਿਹੜੇ ਜਿਹੜੇ ਫੜੇ ਗਏ ਨੇ ਉਹਨਾਂ ਦੇ ਨਾਮ ਇੱਕ ਵਾਰੀ ਦੱਸ ਦਿਓ ਸਰ, ਜਿਹੜੇ ਜਿਹੜੇ ਅਰੈਸਟ ਹੋ ਚੁੱਕੇ ਆ।
Jobanjeet alias Joban, son of Joginder Singh, village Nangal Guru, ਥਾਣਾ ਜੰਡਿਆਲਾ, ਅੰਮ੍ਰਿਤਸਰ ਰੂਰਲ, 22 ਸਾਲ ਦੀ ਉਮਰ ਹੈ, ਅਨਇੰਪਲੋਇਡ ਹੈ, ਮਿਡਲ ਤੱਕ ਪਾਸ ਹੈ, ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹਦੀ ਅਰੈਸਟ ਢੁੰਡਾ ਪਿੰਡ ਹੈ ਗੋਇੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ। Amit son of Gora, resident of Ghode Shah Jandiala, 19 ਸਾਲ, 8ਵੀਂ ਤੱਕ ਪੜ੍ਹਿਆ, ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਹੋਟਲ ਗਲੈਕਸੀ ਤੋਂ ਫੜਿਆ ਗਿਆ। Gurpreet alias Don, son of Lakhwinder Singh, ਵਾਸੀ ਨਵਾਂਕੋਟ, ਪੀਐਸ ਜੰਡਿਆਲਾ ਗੁਰੂ, 18 ਸਾਲ, ਇਹ ਵੀ ਅਨਇੰਪਲੋਇਡ ਹੈ, ਪਲੱਸ 2 ਪਲੱਸ 1 ਪੜ੍ਹਿਆ। ਇਹ ਵੀ ਹੋਟਲ ਗੈਲੈਕਸੀ ਤੋਂ ਫੜਿਆ ਗਿਆ ਕੱਲ। Gurpreet alias Gopi, son of Rajpal Singh, resident of Mohalla Sheikhupura, Jandiala Guru, Amritsar, 22 ਸਾਲ ਦੀ ਉਮਰ ਹੈ। ਇਹ ਵੀ ਅਨਇੰਪਲੋਇਡ ਹੈ, ਪੜ੍ਹਿਆ ਲਿਖਿਆ ਹੈ ਨਹੀਂ ਬਿਲਕੁਲ। ਇਹਨੂੰ ਫਤਾਹਪੁਰ, ਜਿੱਥੇ ਆਪਾਂ ਖੜੇ ਆ, ਮੌਕੇ ਤੇ ਐਨਕਾਊਂਟਰ ਤੋਂ ਬਾਅਦ ਅਰੈਸਟ ਹੋਇਆ। ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਕ੍ਰਿਸ਼ਨ, ਉਹਦਾ ਭਰਾ ਹੈ।
ਹੋਟਲ ਗੈਲੈਕਸੀ ਦਾ ਕੀ ਰੋਲ ਸਰ? ਹੋਟਲ ਗੈਲੈਕਸੀ ਦਾ ਕੁਝ ਹੈਗਾ?
ਨਹੀਂ, ਉਹ ਤਾਂ ਇਹਨਾਂ ਨੇ ਉੱਥੇ ਸ਼ੈਲਟਰ ਲਿਆ। ਪਹਿਲਾਂ ਇਹ ਸਾਰੇ ਜਿਹੜੇ ਆ ਗੋਇੰਦਵਾਲ ਗਏ, ਉੱਥੋਂ ਫਿਰ ਇਹ ਬੰਦੇ ਨਿਕਲੇ। ਇਹਨਾਂ ਨੇ ਅੱਗੇ ਭੱਜਣ ਦੀ ਤਾਕ ਸੀ ਵੀ ਅਸੀਂ ਛੱਡ ਦਾਂਗੇ, ਵੀ ਰਾਤ ਨੂੰ ਰਹਿ ਕੇ ਤੇ ਸਵੇਰੇ ਨਿਕਲ ਜਾਂਗੇ।
ਸਰ, ਪਰਿਵਾਰ ਫੈਮਿਲੀ ਅਲੈਜ ਕਰ ਰਹੀ ਹੈ ਕਿ ਇਹ ਜਿਹੜਾ ਕਾਉਂਸਲਰ ਮਾਰਿਆ ਗਿਆ, ਇਹ ਨਸ਼ਿਆਂ ਤੋਂ ਰੋਕਦਾ ਸੀ ਇਹਨਾਂ ਨੂੰ, ਐਦਾਂ ਦੀ ਗੱਲ ਸਾਹਮਣੇ ਆਈ।
ਦੇਖੋ, ਇਹਦੇ ਬਾਰੇ ਮੈਂ ਐਸਐਸਪੀ ਸਾਹਿਬ ਰੂਰਲ ਨਾਲ ਗੱਲ ਕਰਕੇ ਹੀ ਤੁਹਾਨੂੰ ਦੱਸ ਸਕਾਂ, ਕਿਉਂਕਿ ਉਹਨਾਂ ਦਾ ਏਰੀਆ ਹੈ। ਪਰ ਉਹਨਾਂ ਨੇ ਮੈਨੂੰ ਦੱਸਿਆ ਕਿ ਬੜੀ ਇਫੈਕਟਿਵ ਅਸੀਂ ਕਾਰਵਾਈ ਕਰ ਰਹੇ ਹਾਂ ਦੋਨੋਂ ਗੈਂਗਸ ਦੇ।